ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੇ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ 400 ਪਲੱਸ ਪੋਸਟਾਂ ਰਹਿਣ ਵਾਲੀਆਂ, ਜਿਹਦੇ ਲਈ ਵੱਖ-ਵੱਖ ਯੋਗਤਾਵਾਂ ਰਹਿਣ ਵਾਲੀਆਂ। ਤਾਂ ਪੂਰੀ ਜਾਣਕਾਰੀ ਆਪਾਂ ਪੋਸਟਾਂ ਦੇ ਸੰਬੰਧ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਦਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਸਭ ਤੋਂ ਪਹਿਲਾਂ ਪੋਸਟਾਂ ਦੇ ਸੰਬੰਧ ਵਿੱਚ ਤਰੀਕਾਂ ਜੀ, ਤਰੀਕਾਂ ਨੋਟ ਕਰ ਲਓ। ਓਪਨਿੰਗ ਡੇਟ ਹੈ ਪੋਸਟਾਂ ਦੇ ਲਈ 2 ਅਪ੍ਰੈਲ 2024 ਜੀ। ਕਲੋਜ਼ਿੰਗ ਡੇਟ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲੀ 1 ਮਈ 2024। ਅੱਗੇ ਪੋਸਟਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਜੀ। ਜੂਨੀਅਰ ਐਗਜ਼ੀਕਿਊਟਿਵ ਆਰਕੀਟੈਕਚਰ ਤਿੰਨ ਪੋਸਟਾਂ ਜੀ। ਕੈਟਾਗਰੀ ਵਾਈਜ਼ ਵੰਡ ਤੁਸੀਂ ਨੋਟੀਫਿਕੇਸ਼ਨ ਦੇ ਵਿੱਚ ਜ਼ਰੂਰ ਚੈੱਕ ਕਰ ਲਿਓ। ਜੂਨੀਅਰ ਐਗਜ਼ੀਕਿਊਟਿਵ ਇੰਜੀਨੀਅਰਿੰਗ ਸਿਵਲ 90 ਪੋਸਟਾਂ ਜੀ। ਜੂਨੀਅਰ ਐਗਜ਼ੀਕਿਊਟਿਵ ਇੰਜੀਨੀਅਰਿੰਗ ਇਲੈਕਟ੍ਰੀਕਲ 106 ਪੋਸਟਾਂ ਜੀ। ਜੂਨੀਅਰ ਐਗਜ਼ੀਕਿਊਟਿਵ ਇਲੈਕਟ੍ਰੋਨਿਕਸ 278 ਪੋਸਟਾਂ ਜੀ। ਜੂਨੀਅਰ ਐਗਜ਼ੀਕਿਊਟਿਵ ਇਨਫੋਰਮੇਸ਼ਨ ਟੈਕਨੋਲੋਜੀ 13 ਪੋਸਟਾਂ। ਤਾਂ ਕੁੱਲ ਤਾਂ ਇਹ ਹੈ ਜੀ ਪੋਸਟਾਂ ਦੀ ਜਾਣਕਾਰੀ ਜੋ ਜਾਰੀ ਕੀਤੀਆਂ ਗਈਆਂ। ਕੈਟਾਗਰੀ ਵਾਈਜ਼ ਵੰਡ ਤੁਸੀਂ ਜ਼ਰੂਰ ਚੈੱਕ ਕਰ ਲਿਓ ਜੀ ਨੋਟੀਫਿਕੇਸ਼ਨ ਦੀ ਕਾਪੀ ਦੇ ਵਿੱਚ। ਅੱਗੇ ਪੋਸਟਾਂ ਦੇ ਸੰਬੰਧ ਵਿੱਚ ਯੋਗਤਾਵਾਂ ਦੀ ਗੱਲ ਕਰ ਲੈਂਦੇ ਹਾਂ ਜੀ। ਜੂਨੀਅਰ ਐਗਜ਼ੀਕਿਊਟਿਵ ਆਰਕੀਟੈਕਚਰ, ਇਹਦੇ ਲਈ ਇਹਨਾਂ ਵੱਲੋਂ ਯੋਗਤਾ bachelor's degree in architecture and registered with Council of Architecture ਤੇ eligible GATE 2024 test paper, ਇਹਨਾਂ ਵੱਲੋਂ ਕੋਡ ਹੈ ਜੋ ਗੇਟ ਪੇਪਰ ਕੋਡ AR ਲਿਖਿਆ ਗਿਆ ਜੀ। Junior Executive Engineering Civil, bachelor's degree in engineering technology in civil ਤੇ ਗੇਟ ਪੇਪਰ ਕੋਡ CE ਲਿਖਿਆ ਗਿਆ ਜੀ ਇਹਨਾਂ ਵੱਲੋਂ। Junior Executive Engineering Electrical, bachelor's degree in engineering technology in electrical ਤੇ ਗੇਟ ਪੇਪਰ ਕੋਡ EE ਲਿਖਿਆ ਗਿਆ ਜੀ ਇਹਨਾਂ ਵੱਲੋਂ। ਜੂਨੀਅਰ ਐਗਜ਼ੀਕਿਊਟਿਵ ਇਲੈਕਟ੍ਰੋਨਿਕਸ, ਜਿਹਦੇ ਲਈ ਇਹਨਾਂ ਵੱਲੋਂ ਡਿਗਰੀ ਹੈ ਜੀ bachelor's degree in engineering technology in electronics, telecommunication, electrical with specialization in electronics ਤੇ ਗੇਟ ਪੇਪਰ ਕੋਡ ਇਹਨਾਂ ਵੱਲੋਂ EC ਲਿਖਿਆ ਗਿਆ ਜੀ। ਅੱਗੇ ਜੀ Junior Executive Information Technology, bachelor's degree in engineering technical in computer science, computer engineering, IT, electronics ਜਾਂ masters in computer application, MCA ਤੇ ਗੇਟ ਪੇਪਰ ਕੋਡ ਇਹਦੇ ਲਈ CS ਰੱਖਿਆ ਗਿਆ ਜੀ। ਇਹਨਾਂ ਪੋਸਟਾਂ ਦੇ ਲਈ ਏਜ ਲਿਮਿਟ ਇਹਨਾਂ ਵੱਲੋਂ ਮੈਕਸਿਮਮ 27 ਇਅਰਸ ਐਜ਼ ਔਨ 1 ਮਈ 2024 ਲਿਖਿਆ ਗਿਆ ਜੀ। ਏਜ ਰਿਲੈਕਸੇਸ਼ਨ ਵੱਖ-ਵੱਖ ਕੈਟਾਗਰੀ ਅਨੁਸਾਰ ਰਹਿਣ ਵਾਲਾ ਜੀ ਇਹਨਾਂ ਪੋਸਟਾਂ ਦੇ ਲਈ। ਇਹ ਜੋ ਪੋਸਟਾਂ ਨੇ ਜੀ, ਏਅਰਪੋਰਟ ਅਥਾਰਟੀ ਆਫ ਇੰਡੀਆ ਵੱਲੋਂ ਜਾਰੀ ਕੀਤੀਆਂ ਗਈਆਂ। 16 ਫਰਵਰੀ 2024 ਨੂੰ ਇਹ ਨੋਟੀਫਿਕੇਸ਼ਨ ਇਹਨਾਂ ਵੱਲੋਂ ਜਾਰੀ ਕੀਤਾ ਗਿਆ ਹੈ ਤੇ ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਇਹਨਾਂ ਦੀ ਵੈਬਸਾਈਟ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੈ। ਉੱਥੇ ਜਾ ਕੇ ਤੁਸੀਂ ਪੂਰੀ ਵੈਬਸਾਈਟ ਤੇ ਜਾਣਕਾਰੀ ਵੀ ਲੈ ਸਕਦੇ ਹੋ, ਨੋਟੀਫਿਕੇਸ਼ਨ ਦਾ ਲਿੰਕ ਵੀ ਹੈ। ਅਸੀਂ ਆਪਣੀ ਹਰ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਚੀਜ਼ ਐਡਵਾਈਸ ਕਰਦੇ ਹਾਂ, ਜੋ ਵੀ ਪੋਸਟਾਂ ਜਾਰੀ ਹੁੰਦੀ ਹੈ, ਉਹਦੇ ਲਈ ਜੋ ਡਿਟੇਲਡ ਨੋਟੀਫਿਕੇਸ਼ਨ, ਉਹਨੂੰ ਪੂਰਾ ਰੀਡ ਕਰਿਆ ਕਰੋ, ਉਸ ਤੋਂ ਬਾਅਦ ਹੀ ਪੋਸਟਾਂ ਦੇ ਲਈ ਅਪਲਾਈ ਕਰਿਆ ਕਰੋ। ਤਾਂ ਪੂਰਾ ਨੋਟੀਫਿਕੇਸ਼ਨ ਪੜ੍ਹ ਕੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰਨਾ, ਤਾਂ ਜੋ ਅਪਲਾਈ ਕਰਨ ਸਮੇਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਵੇਖਦੇ ਰਿਹਾ ਕਰੋ ਜੀ। ਧੰਨਵਾਦ।